ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਆਪਾਂ ਆਏ ਸੀਗੇ ਬਿਲਾਸਪੁਰ ਬੰਦੇ ਛੱਡਣ, ਕੀ ਖਾਲ ਖੂਲ ਬਣਾਉਣੇ ਸੀਗੇ ਤੇ ਉਹਨਾਂ ਨੂੰ ਛੱਡਣ ਆਏ ਸੀ। ਮੈਂ ਕਿਹਾ ਚਲੋ ਕਣਕ ਦਿਖਾ ਦਈਏ ਵੀਰਾਂ ਨੂੰ ਜਿਹੜੀ ਆਪਾਂ ਬੀਜੀ ਸੀਗੀ, ਤੇ ਸੋਹਣੀ ਹਰੀ ਹੋਈ ਆ। ਗੁੱਲੀ ਡੰਡਾ ਤਾਂ ਹਜੇ ਹੈ ਨਹੀਂਗਾ ਕਿਤੇ ਵੀ, ਮੇਰੇ ਖਿਆਲ 'ਚ ਪਾਣੀ ਲੱਗੇ ਤੇ ਹੀ ਨਿਕਲੂਗਾ। ਮੈਨੂੰ ਲੱਗਦਾ ਵੀ ਸ਼ਾਇਦ ਸੁਪਰ ਸੀਡਰ ਨਾਲ ਜਿਹੜੀ ਆਪਾਂ ਬੀਜਦੇ ਹਾਂ ਸ਼ਾਇਦ ਉਹਦੇ ਨਾਲ ਘੱਟ ਹਰਾ ਹੁੰਦਾ ਹੋਵੇ, ਬਾਕੀ ਮੈਨੂੰ ਪਤਾ ਨਹੀਂ ਹੈਗਾ ਜ਼ਿਆਦਾ, ਤੇ ਜਿਹੜੇ ਵੀਰ ਪਹਿਲਾਂ ਬੀਜਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿ ਗੁੱਲੀ ਡੰਡਾ ਉਨਾ ਹੀ ਨਾਰਮਲੀ ਹਰਾ ਹੁੰਦਾ ਜਾਂ ਕੋਈ ਫਰਕ ਪੈਂਦਾ ਵਾ, ਕਿਉਂਕਿ ਕਣਕ ਤਾਂ ਸਾਰੀ ਪੂਰੀ ਵਧੀਆ ਨਿਕਲਿਆ ਹੀ ਆ, ਐਨ ਧਾਰੀਆਂ ਬੰਨ ਦੀਂਦੀ ਆ। ਜਿਹੜੇ ਕਿਤੇ ਕਿਆਰੇ 'ਚ ਗਿੱਲ ਘੱਟ ਸੀ ਉੱਥੇ ਹੀ ਥੋੜ੍ਹੀ ਜਿਹੀ ਘੱਟ ਆ, ਤੇ ਉਹ ਚਲੋ ਕੋਈ ਨਹੀਂ, ਜਦੋਂ ਪਾਣੀ ਲਾਵਾਂਗੇ ਉਹ ਹੋ ਜੂ ਹਰੀ, ਪਰ ਉਹ ਸਾਰੇ ਖੱਤੇ ਵਧੀਆ ਹਰੇ ਭਰੇ ਦੀਂਦੇ ਆ ਸਾਰੇ ਆਪਣੇ, ਤੇ ਬਹੁਤ ਸੋਹਣੀ ਹੋਈ ਆ ਕਣਕ, ਠੀਕ ਆ। ਉਹ ਇੱਕ ਗੱਲ ਹੈਗੀ ਆ ਵੀਰੇ ਵੀ ਨਵੇਂ ਖੱਤੇ ਦੇ ਵਿੱਚ ਨਾ ਆਲੂਆਂ ਦਾ ਰੋਹ ਵੀ ਵੱਖਰਾ ਹੁੰਦਾ, ਇਹ ਗੱਲ ਮੰਨਣ ਵਾਲੀ ਆ। ਤੇ ਇੱਕ ਹੋਰ ਜਿਹੜਾ ਸੰਨਵਾ ਪਿਆ ਹੋਵੇ ਖੱਤਾ, ਹੁਣ ਇਹ ਬਾਈ ਫਸਲ ਇਹ ਚ ਪਾਪੂਲਰ ਹੀ ਸੀਗਾ ਹਨਾ, ਤੇ ਚਲੋ ਪਾਪੂਲਰ ਤਾਂ ਜਾਨ ਤਾਂ ਲੈਂਦੇ ਹੀ ਆ ਫਸਲ ਦੀ, ਜ਼ਮੀਨ ਦੀ, ਪਰ ਉਹ ਬਈ ਐਡੀ ਕੁ ਵੱਡੀ ਬੇਲ ਆ ਨਾ, ਪਖਰਾਜ ਆਲੂ ਆ, ਤੁਸੀਂ ਦੇਖ ਲਓ ਐਨ ਪੂਰਾ ਸਾਫ ਸੁਥਰਾ ਤੇ ਸੋਹਣਾ ਆਲੂ ਆ ਪਖਰਾਜ। ਇਹ ਚਾਰ ਤਰੀਕ ਦਾ ਬੀਜਿਆ ਹੋਇਆ ਆਪਣਾ, ਚਾਰ ਅਕਤੂਬਰ ਦਾ, ਸੱਠ ਦਿਨ ਦਾ, ਕੱਲ੍ਹ ਨੂੰ ਸੱਠ ਦਿਨ ਦਾ ਹੋ ਜਾਣਾ ਯਾਨੀ ਕਿ। ਤੇ ਹੁਣ ਆਪਾਂ ਇਹਦੇ ਸਾਈਜ਼ ਚੈੱਕ ਕਰਦੇ ਹਾਂ ਕਿੰਨਾ ਕੁ ਸਾਈਜ਼ ਆ ਇਹਦਾ, ਤੇ ਦੇਖਦੇ ਹਾਂ। ਗਿੱਲੇ ਹੋ ਜਾਣੇ ਆ ਕੱਪੜੇ ਅੱਜ, ਚਲੋ ਕੋਈ ਬਾਤ ਨਹੀਂ ਹੈ। ਮੈਂ ਕਹਿੰਦਾ ਬੇਲ ਆ ਕੁਛ, ਇਹ ਇਉਂ ਸੀ ਨਾ ਆਪਣੇ ਕੋਲੇ ਗੋਲੀ ਨਹੀਂ ਸੀ, ਵਧੀਆ ਵੱਡਾ ਸਾਈਜ਼ ਹੀ ਸੀਗਾ ਆਲੂ ਦਾ, ਉਹੀ ਬੀਜਿਆ ਹੋਇਆ ਵਾ ਆਪਣੇ ਕੋਲ। ਗਿਣਤੀ 'ਚ ਵੀ ਦਾਣੇ ਬਹੁਤ ਚੱਕੇ ਹੋਏ ਆ। ਆਹ ਦੇਖ ਲਓ ਵੀਰੇ ਵੀ ਇੱਕ ਬੂਟਾ ਪੱਟਿਆ ਆਪਾਂ ਹਨਾ, ਇਹਦੇ ਦੋ ਡਾਲਾਂ ਨੇ, ਤੇ ਦੋ ਡਾਲਾਂ ਦੇ ਵਿੱਚੋਂ ਆਲੂ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਇੱਕ ਸੱਤ, ਸੱਤ ਆਲੂ ਆ। ਸੱਤਾਂ ਦੇ ਵਿੱਚੋਂ ਇੱਕ ਛੋਟੀ ਆ, ਗੋਲੀ ਕੋਈ ਨਹੀਂ ਦੇਣਾ, ਗੋਲੀ ਕੋਈ ਨਹੀਂ ਹੈਗੀ।
ਇਦਾਂ ਸਾਈਜ਼ ਹੁੰਦਾ ਪ੍ਰੋਪਰ ਦੇ। ਇਹ ਕਮਾਲ ਬਾਈ ਇਹ ਗ੍ਰੈਮੇ ਦਾ ਵਾ, ਇਹ ਸੱਚੀ ਗੱਲ ਆ। ਗ੍ਰੈਮੇ ਦੇ ਵਿੱਚ ਆਲੂ ਬੀਜਣ ਤੇ ਨਾ ਡੱਫਲ ਹੋਣਾ ਤੁਹਾਡਾ ਤੇ ਨਾ ਕੁਝ ਹੋਰ। ਆਹ ਹਾਲਾਤ ਦੇਖ ਲਓ, ਗੋਲੀ ਕੋਈ ਵੀ ਨਹੀਂ ਹੈਗੀ। ਦੇਣਾ ਲੈ ਖੋਲ ਕੇ ਦਿਖਾ ਦਿੰਦਾ, ਦੇਖ ਲੈ, ਕੋਈ ਗੋਲੀ ਗਾਲੀ ਨਹੀਂ। ਦੇਖ ਲਓ, ਪੂਰਾ ਕਿੰਨਾ ਸੋਹਣਾ ਸਾਈਜ਼। ਆਲੂ ਦੀ ਬੇਲ ਦੇਖ ਲਓ, ਲੈ ਪਈ ਆ ਨਾ ਪੂਰੀ ਟੌਪ ਕਲਾਸ। ਕੋਈ ਬਿਮਾਰੀ ਨਹੀਂ, ਕੋਈ ਤੇਲਾ ਮੱਛਰ ਨਹੀਂ, ਕਿਉਂਕਿ ਤੇਲੇ ਦੀਆਂ ਵਾਧੂ ਸਪਰੇਹਾਂ ਕਰੀਆਂ ਆਪਾਂ। ਆਲੂ ਦਾ ਰੰਗ ਰੂਪ ਦੇਖ ਲਓ, ਐਨ ਪੂਰਾ ਸੋਹਣਾ ਸੁਨੱਖਾ ਆਲੂ ਦਾ ਰੰਗ। ਜੇ ਆਪਾਂ ਇਹ ਆਲੂ ਪੱਟਣਾ ਹੋਵੇ ਨਾ, ਪੱਟ ਸਕਦੇ ਆ। ਸੌ ਡੇਢ ਸੌ ਬੋਰੀ ਦੇ ਨੇੜੇ ਤਕਰੀਬਨ ਇਹ ਨਿਕਲੇ ਆਉਣਾ, ਉਦੋਂ ਘੱਟ ਨਹੀਂ ਨਿਕਲਦਾ, ਵੱਧ ਹੀ ਚਾਹੇ ਨਿਕਲਿਆ ਹੋਵੇ। ਤੇ ਗੋਲੀ ਵੀ ਹੋਊਗੀ ਵਿੱਚ। ਤੇ ਇੱਧਰ ਆਪਣੀ ਕਣਕ ਆ ਸੁਪਰ ਸੀਡਰ ਵਾਲੀ, ਵਿੱਚ ਵਿੱਚ ਧਲੀਆਂ ਉਹੀ ਮੈਂ ਜਿਹੜੀਆਂ ਅੱਗੇ ਤੁਹਾਨੂੰ ਦੱਸਦਾ ਹੁੰਦਾ ਵੀ ਜਿੱਥੇ ਗਿੱਲ ਘੱਟ ਆ ਉਹੀ ਧਲੀਆਂ ਮਾਰ ਖਾਂਦੀਆਂ। ਵੀਰੇ ਅੱਜ ਇਹ ਆਲੂ ਤੇ ਲੱਗੇ ਆ ਆਪਾਂ ਪਹਿਲੀ ਸਪਰੇਅ ਕਰਨ। ਇਹ ਤੇ ਕਰਨ ਲੱਗੇ ਆ, ਇਹ ਤੇ ਉੱਨੀ ਉੱਨੀ ਨਹੀਂ ਪਾਉਣੀ ਆਪਾਂ, ਇਹ ਤੇ ਪਾਉਣੀ ਆ ਸਿੱਧੀ ਬਾਰਾਂ ਇਕਾਹਠ ਹੀ, ਕਿਉਂਕਿ ਬੇਲ ਦੀ ਗਰੋਥ ਵਧੀਆ ਹੋ ਜਾਣੀ ਆ। ਤੇ ਇਹ ਤੇ ਬਾਰਾਂ ਇਕਾਹਠ, ਫਿਰ ਬਾਰਾਂ ਇਕਾਹਠ ਦੇ ਨਾਲ ਨਾ ਦਾਣਾ ਵਧੀਆ ਚੱਕ ਲੂ। ਤੇ ਬਾਰਾਂ ਇਕਾਹਠ ਆ, ਐਮ ਪੰਤਾਲੀ ਆ, ਤੇ ਨਾਲ ਤੇਲੇ ਵਾਲੀ ਪਾਈ ਆ, ਤੇ ਨਾਲ ਪਾਈ ਆ ਆਪਾਂ ਕਿਲੋ ਯੂਰੀਆ ਪਾਤਾ, ਜਾਣੀ ਕਿ ਇਹ ਚੀਜ਼ਾਂ ਨੇ। ਤੇ ਫਿਰ ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਹੀ ਹੈ ਤੇ ਫਿਰ ਰਿਪੀਟ ਕਰਾਂਗੇ ਕੱਲ੍ਹ ਨੂੰ, ਕਿਉਂਕਿ ਹੁਣ ਖੇਤ ਖਿੱਲ ਗਿੱਲੇ ਆ ਵੀ ਫਿਰ ਗਿੱਲੇ ਗਿੱਲੇ 'ਚ ਅਸਰ ਹੋ ਜੂ ਵਧੀਆ। ਕੱਲ੍ਹ ਨੂੰ ਕਰਾਂਗੇ ਬੋਰਨ, ਜ਼ਿੰਕ, ਮੈਗਨੀਸ਼ੀਅਮ ਤੇ ਮੈਗਨੀਜ਼, ਇਹ ਤਿੰਨੇ ਚਾਰੇ ਚੀਜ਼ਾਂ ਕੱਲ੍ਹ ਨੂੰ ਕਰਾਂਗੇ। ਅੱਜ ਹੁਣ ਅੱਜ ਤਾਂ ਹੁਣ ਸਾਰਾ ਤਾਂ ਹੋਣਾ ਨਹੀਂ, ਉਹ ਆ ਕੇ ਖੜ ਗਿਆ ਅਰਸਾਦ, ਕਿਉਂਕਿ ਉਧਰੋਂ ਕਰਕੇ ਆਇਆ ਸਹੌਲੀ, ਉੱਥੇ ਖੇਤਾਂ ਦੇ ਉੱਤੇ ਉਹ ਰਿਓ ਵਾਲਾ ਸਮਾਨ ਸਾਰਾ ਪਾ ਗਿਆ ਜਿੰਕ ਜੁੰਕ। ਤੇ ਫਿਰ ਇੱਥੇ ਕੱਲ੍ਹ ਨੂੰ ਹੁਣ ਅੱਜ ਐਮ ਪੰਤਾਲੀ ਵਗੈਰਾ ਕਰਾਂਗੇ, ਤੇ ਉਹ ਜਿਹੜਾ ਦੂਜਾ ਸਮਾਨ ਉਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਾਂਗੇ, ਕਿਉਂਕਿ ਇਹ 'ਤੇ ਵੀ ਕਰਨੀ ਆ ਤੇ ਫਿਰ ਉਹ ਜੋਤੀ ਤੇ ਆ ਉਹ 'ਤੇ ਵੀ ਕਰਨੀ ਆ। ਇਹ ਦੋਨਾਂ 'ਤੇ ਹਜੇ ਸਪਰੇਅ ਕਰੀ ਨਹੀਂ ਸੀ ਆਪਾਂ ਕੋਈ ਵੀ, ਹਜੇ ਪਹਿਲੀ ਸਪਰੇਅ ਹੋਣੀ ਆ ਇਹਨਾਂ 'ਤੇ, ਕਿਉਂਕਿ ਹਜੇ ਉਮਰ ਛੋਟੀ ਸੀਗੀ। ਤੇ ਇਹ ਐਲ ਆਰ ਵੈਰਾਈਟੀ ਆ ਆਪਣੀ, ਤੇ ਇਹ ਥੋੜ੍ਹਾ ਲੇਟ ਲੱਗਿਆ ਸੀਗਾ, ਇਹ ਬਾਹਲਾ ਲੇਟ ਨਹੀਂ ਸੀ, ਪੱਚੀ ਛੱਬੀ ਕੁ ਦਾ ਸੀਗਾ ਇਹ। ਤੇ ਇਹ ਥੋੜ੍ਹਾ ਜਿਹਾ ਸੀਗਾ, ਇਹ ਹੈਗਾ ਛੱਬੀ ਕੁ ਤਰੀਕ ਦਾ, ਹਾਂ ਛੱਬੀ ਤਰੀਕ ਦਾ। ਇਹ ਗੋਲੀ ਆ ਸਾਰੀ, ਗੋਲੀ ਬੀਜੀ ਹੋਈ ਆ ਸਾਰੀ ਆਪਣੀ ਇਹ। ਤੇ ਦੇਖ ਲਓ ਉਠਾ ਉਠੂ ਤਾਂ ਪੂਰਾ ਸੋਹਣਾ ਵਾ, ਕਿਉਂਕਿ ਪਾਤੀ ਸੀਗੀ ਥੋੜ੍ਹੀ ਜਿਹੀ ਸੰਘਣੀ, ਤੇ ਸੋਹਣਾ ਵਾ ਵੀ ਹਨਾ, ਤੇ ਸੋਹਣਾ ਹੋਇਆ ਹੋਇਆ। ਤੇ ਇਹਦੀ ਰੋਗਿੰਗ ਕਰਵਾਤੀ ਆਪਾਂ ਕੱਲ੍ਹ, ਰੋਗਿੰਗ ਇਹਦੀ ਹੋ ਗਈ ਸੀ। ਤੇ ਹੁਣ ਬੰਦੇ ਲੱਗੇ ਆ ਦਵਾਈ ਤਿਆਰ ਕਰਨ। ਤੇ ਆਹ ਦੇਖੋ ਇਹਦੀ ਡੰਡੀ ਤੇ ਨਾ ਬੰਨੇ ਤੇ ਹਿਮਾਲਣੀ ਆਲੂ ਦਾ ਗੇੜਾ ਲਾਇਆ ਹੈ, ਕਿਉਂਕਿ ਇਹ ਖੱਤੇ ਦੇ ਵਿੱਚ ਆਲੂ ਮੁੱਕ ਗਿਆ ਸੀਗਾ। ਇਹਦੇ ਸਿਰੇ ਵਾਲੇ ਪਾਸੇ ਹਿਮਾਲਣੀ ਆ ਤੇ ਫਿਰ ਇਹਦੀ ਆ ਡੰਡੀ ਹਿਮਾਲਣੀ ਦੀ ਲੱਗੀ ਹੋਈ ਆ ਤੇ ਉਹ ਇਹਦੇ ਸਾਹਮਣੇ ਡੇਢ ਕਿੱਲਾ ਥੱਲੇ ਲੱਗਿਆ, ਉਹ ਹਿਮਾਲਣੀ ਦਾ ਜੀਵਨ ਲੱਗਿਆ ਹੋਇਆ ਆਪਣੇ ਕੋਲੇ, ਹਨਾ। ਤੇ ਉਹ ਵੀ ਬਹੁਤ ਸੋਹਣਾ ਹਰਾ ਹੋਇਆ। ਤੇ ਹਿਮਾਲਣੀ ਦੇ ਵਿੱਚ ਕੀ ਗੱਲ ਹੁੰਦੀ ਆ, ਹਿਮਾਲਣੀ ਨੇ ਐਵੇਂ ਸਿੰਗਲ ਸਿੰਗਲ ਡਾਲ ਹੀ ਰੱਖਣਾ ਹੁੰਦਾ। ਆਹ ਦੇਖੋ, ਆਹ ਦੇਖੋ ਨਾ, ਆਹ ਦੇਖੋ, ਆਹ ਦੇ ਆਹ ਹਿਮਾਲਣੀ ਆ, ਠੀਕ ਆ। ਐਵੇਂ ਰਹਿਣੇ ਆ ਹਿਮਾਲਣੀ ਦੇ ਡਾਲ ਐਦਾਂ। ਤੇ ਇਹ ਜ਼ਿਆਦਾਤਰ ਵੱਡੇ ਵੀ ਨਹੀਂ ਹੁੰਦੇ, ਇਹਨਾਂ ਨੇ ਡਿੱਗ ਪੈਣਾ। ਤੇ ਆਹ ਪਲੱਤਣ ਦੇਖ ਲਓ, ਤੁਹਾਨੂੰ ਦੀਂਹਦੀ ਹੋਣੀ ਆਡੀ ਹੈ ਨਾ, ਇਹ ਇਦਾਂ ਹੀ ਰਹਿਣੀ ਆ ਪਲੱਤਣ ਇਹਦੀ। ਇਹ ਕਾਲੇਪਨ ਦੇ ਵਿੱਚ ਬਹੁਤ ਘੱਟ ਜਾਂਦੀ ਆ। ਹਾਂ ਵੀਰੇ, ਆਲੂ ਵਿਕਣ ਦੇ ਵਿੱਚ ਬਹੁਤ ਵਧੀਆ, ਕੀ ਮਤਲਬ ਰੰਗ ਦਾ ਇੰਨਾ ਚਿੱਟਾ ਹੁੰਦਾ ਤੇ ਹੁੰਦਾ ਇਹ ਡਾਇਮੰਡ ਵਰਗਾ ਵਾ ਜਿਹੜਾ ਹਿਮਾਲਣੀ। ਤੇ ਇੱਕ ਵੀਰ ਮੈਨੂੰ ਅੱਜ ਪੁੱਛਦਾ ਸੀਗਾ, ਵੀਰ ਦੋ ਤਿੰਨਾਂ ਦੇ ਮੈਸੇਜ ਆਏ ਕਿ ਵੀਰੇ ਯਾਰ ਸਾਨੂੰ ਨਾ ਪੂਰੀ ਡਿਟੇਲ ਵਾਈਜ਼ ਦਵਾਈ ਦੱਸ ਦਿਓ ਕਿਹੜੀ ਕਿਹੜੀ ਪਾਉਣੀ ਆ। ਵੀਰੇ ਦੇਖੋ, ਕੋਈ ਉਹ ਔਖਾ ਨਹੀਂ ਹੈਗਾ ਆਪਾਂ ਨੂੰ ਦੱਸਣ ਨੂੰ। ਦੇਖੋ, ਪਹਿਲੀ ਸਪਰੇਅ ਦੇ ਵਿੱਚ ਤਾਂ ਵੀਰੇ ਮੈਂ ਪਾਉਣਾ ਵਾ ਐਮ ਪੰਤਾਲੀ। ਜੇ ਆਪਣੇ ਸ਼ੁਰੂਆਤੀ ਦੌਰ 'ਚ ਹੀ ਤੁਸੀਂ ਸਪਰੇਅ ਕਰਦੇ, ਐਮ ਪੰਤਾਲੀ, ਉੱਨੀ ਉੱਨੀ ਨਾਲ ਤੇਲੇ ਵਾਲੀ ਤੇ ਨਾਲ ਕਿਲੋ ਯੂਰੀਆ, ਜੇ ਜਿਹੜਾ ਆਪਣਾ ਛਿੱਟੇ ਵਾਲਾ ਯੂਰੀਆ ਹੁੰਦਾ ਉਹ ਕਿਲੋ ਪਾਉਣਾ, ਠੀਕ ਆ। ਦੂਜੀ ਸਪਰੇਅ ਦੇ ਵਿੱਚ ਤੁਸੀਂ ਜਿੰਕ ਪਾ ਦਿਓ, ਆਪਣਾ ਬੋਰਨ ਪਾ ਦਿਓ, ਮੈਗਨੀਸ਼ੀਅਮ ਮੈਗਨੀ ਮੈਗਨੀਜ਼ ਉਹ ਤੁਹਾਡੀ ਮਰਜ਼ੀ ਆ, ਠੀਕ ਆ। ਦੂਜੀ ਸਪਰੇਅ ਦੇ ਵਿੱਚ ਇਹ ਕਰ ਦਿਓ, ਪਹਿਲੀ ਤੋਂ ਪੰਜ ਦਿਨ ਬਾਅਦ ਕਰ ਦਿਓ। ਫਿਰ ਜਿਹੜੀ ਪਹਿਲੀ ਕਰੀ ਆ ਉਦੋਂ ਦਸ ਗਿਆਰਾਂ ਦਿਨਾਂ ਬਾਅਦ ਕਰੋ ਐਂਟਰਾਕੋਲ ਬਾਰਾਂ ਕਾਟ ਤੇਲੇ ਵਾਲੀ ਤੇ ਨਾਲ ਕਿਲੋ ਯੂਰੀਆ, ਠੀਕ ਆ। ਬਾਰਾਂ ਕਾਟ ਤੋਂ ਬਾਅਦ ਜੇ ਤੁਸੀਂ ਕਰਨੀ ਚਾਹੁੰਦੇ ਹੋ ਜ਼ੀਰੋ ਬਵੰਜਾ ਚੌਂਤੀ, ਉਹ ਕਰ ਸਕਦੇ ਹੋ। ਜ਼ੀਰੋ ਬਵੰਜਾ ਚੌਂਤੀ, ਐਮ ਪੰਤਾਲੀ ਤੇ ਨਾਲ ਤੇਲੇ ਵਾਲੀ ਤੇ ਨਾਲ ਕਿਲੋ ਯੂਰੀਆ, ਠੀਕ ਆ। ਤੇ ਚੌਥੀ ਸਪਰੇਅ ਦੇ ਵਿੱਚ ਜੇ ਤਾਂ ਕੋਈ ਬਿਮਾਰੀ ਨਹੀਂ ਹੈਗੀ ਫਿਰ ਤਾਂ ਤੁਸੀਂ ਐਮ ਪੰਤਾਲੀ ਰਿਪੀਟ ਕਰ ਸਕਦੇ ਹੋ ਛੇ ਸੌ ਗ੍ਰਾਮ, ਠੀਕ ਆ। ਜੇ ਤੁਹਾਨੂੰ ਲੱਗਦਾ ਕਿ ਬਿਮਾਰੀ ਆ ਸਕਦੀ ਆ, ਫਿਰ ਜਿਹੜਾ ਕਰਜਟ ਕਰਜਟ ਵਾਲਾ ਸਾਲਟ ਹੁੰਦਾ ਨਾ, ਕਰਜਟ ਸਾਲਟ, ਮੌਕਸੀਮੇਟ, ਇਹ ਚੀਜ਼ ਕਰ ਸਕਦੇ ਆ, ਉਹਦੇ ਨਾਲ ਤੇਰਾਂ ਜ਼ੀਰੋ ਪੰਤਾਲੀ ਪੈ ਜਾਂਦੀ ਆ ਤੇ ਨਾਲ ਤੇਲੇ ਵਾਲੀ ਪਾ ਦਿਓ, ਠੀਕ ਨੀ। ਤੇਰਾਂ ਜ਼ੀਰੋ ਪੰਤਾਲੀ ਦੀਆਂ ਆਪਾਂ ਦੋ ਸਪਰੇਹਾਂ ਕਰ ਸਕਦੇ ਹਾਂ, ਡੇਢ ਡੇਢ ਕਿੱਲੋ ਪਾ ਕੇ। ਪਹਿਲੀ 'ਚ ਡੇਢ ਕਿੱਲੋ ਪਾ ਦਿਓ, ਦੂਜੀ 'ਚ ਦੋ ਕਿੱਲੋ ਪਾ ਦਿਓ। ਤੇ ਇਸ ਤੋਂ ਬਿਨਾਂ ਵੀਰੇ ਹੋਰ ਕੋਈ ਵੀ ਚੀਜ਼ਾਂ ਪਾਉਣ ਦੀ ਲੋੜ ਨਹੀਂ। ਬਹੁਤ ਵੀਰਾਂ ਦੇ ਇਹ ਸਵਾਲ ਆ ਕਿ ਵੀਰੇ ਅਸੀਂ ਯੂਰੀਆ ਕਿੰਨਾ ਪਾਈਏ ਖੱਤੇ 'ਚ ਆਪ। ਵੀਰੇ ਦੇਖੋ, ਜੇ ਤੁਹਾਡਾ ਅਗੇਤਾ ਆਲੂ ਆ ਉਹ 'ਚ ਤਾਂ ਵੀਰੇ ਆਹ ਦੇਖੋ, ਆਹ ਮੇਰਾ ਹੁਣ ਤੁਸੀਂ ਖੇਤ ਦੇਖਦੇ ਹੋ ਕਿੱਡੀ ਇਹਦੀ ਜਰਮੀਨੇਸ਼ਨ ਆ, ਹਨਾ, ਕਿੰਨਾ ਕੁ ਇਹ ਹਾਈਟ ਆ। ਇਹ 'ਚ ਅੱਧਾ ਗੱਟੂ ਯੂਰੀਆ ਪਾਇਆ ਹੈ ਵੀਰੇ ਆਪਾਂ, ਮੈਂ ਜਿਵੇਂ ਹੁਣ ਸਪਰੇਅ ਪਾਣੀ ਲਾਉਂਦੇ ਸੀ ਬੰਦੇ ਨਾ, ਪਾਣੀ ਦੇ ਨਾਲ ਨਾਲ ਬੰਦਿਆਂ ਨੂੰ ਮੇਰੇ ਤੁਸੀਂ ਅੱਜ ਤੱਕ ਜਿੰਨੀਆਂ ਵੀਡੀਓ ਦੇਖੀਆਂ, ਕਦੇ ਤੁਸੀਂ ਮੇਰੇ ਇਹ ਨਹੀਂ ਦੇਖਿਆ ਹੋਣਾ ਕਿ ਬੰਦੇ ਮੇਰੇ ਸਪੈਸ਼ਲ ਛਿੱਟਾ ਦਿੰਦੇ ਹੋਣ ਯੂਰੀਏ ਦੇ ਲਈ, ਵੀ ਕਦੇ ਵੀਡੀਓ ਮੇਰੀ ਵੀਡੀਓ ਨਹੀਂ ਆਈ ਹੋਊਗੀ ਵੀ ਹਾਂ ਅਸੀਂ ਅੱਜ ਯੂਰੀਆ ਪਾਉਂਦੇ ਹਾਂ। ਨਹੀਂ, ਕਿਉਂ? ਕਿਉਂਕਿ ਜਿਹੜੇ ਮੇਰੇ ਬੰਦੇ ਪਾਣੀ ਲਾਉਂਦੇ ਉਹ ਨਾਲ ਦੀ ਨਾਲ ਪਾਣੀ ਲਾ ਦਿੰਦੇ ਆ ਤੇ ਨਾਲ ਦੀ ਨਾਲ ਯੂਰੀਏ ਦਾ ਛਿੱਟਾ ਦੇ ਦਿੰਦੇ। ਇੱਕ ਗੱਟੂ ਦੋ ਵਾਰ 'ਚ ਆਪਾਂ ਪਾਉਂਦੇ। ਜਿਵੇਂ ਹੁਣ ਇਹ ਇੱਥੇ ਵੀਹ ਕਿੱਲੇ ਆ, ਵੀਹ ਕਿੱਲਿਆਂ 'ਚ ਆਪਾਂ ਦਸ ਗੱਟੂ ਪਹਿਲਾਂ ਪਾਤੇ, ਹੁਣ ਇੱਕ ਪਹਿਲੇ ਪਾਣੀ 'ਚ ਜਦੋਂ ਹੁਣ ਹਰੇ ਹੋਏ ਨੂੰ ਲੱਗ ਗਿਆ, ਦਸ ਗੱਟੂ ਦੂਜੇ ਪਾ, ਹੁਣ ਜਦੋਂ ਇੱਕ ਹੋਰ ਪਾਵਾਂਗੇ ਦਸ ਗੱਟੂ ਉੱਦਣ ਲਾ ਦਾਂਗੇ। ਬਸ ਇੰਨਾ ਯੂਰੀਆ ਲਾਉਣਾ ਆਪਾਂ ਹਨਾ, ਇੰਨਾ ਕੁ ਯੂਰੀਆ ਲਾਉਂਦੇ ਆ ਬਸ। ਗੱਟੂ ਦੋ ਗੱਟੂ, ਦੋ ਗੱਟੂ ਵੀ ਲੱਗਦੇ ਨਹੀਂ ਹੈਗੇ, ਗੱਟੂ ਤੇ ਡੇਢ ਗੱਟੂ ਦੇ ਵਿੱਚ ਐਵਰੇਜ ਆਉਂਦੀ ਆ ਸਾਰੇ ਖੱਤਿਆਂ ਦੀ ਮੇਰੀ। ਤੇ ਜਿਹੜਾ ਲੇਟ ਆ ਉਹਦੇ ਵਿੱਚ ਸ਼ਾਇਦ ਵੱਧ ਆ ਜਾਵੇ, ਪਰ ਇੰਨੀ ਕੁ ਹੀ ਆਉਂਦੀ ਆ। ਦੋ ਗੱਟੂ ਵਾਧੂ ਆ, ਦੋ ਗੱਟੂਆਂ ਤੋਂ ਉੱਪਰ ਮੈਂ ਕਦੇ ਯੂਰੀਆ ਨਹੀਂ ਪਾਇਆ, ਠੀਕ ਨਹੀਂ। ਹਾਂ, ਸਪਰੇਅ ਦੇ ਵਿੱਚ ਹਰੇਕ ਸਪਰੇਅ 'ਚ ਦਿੰਦਾ ਮੈਂ ਕਿੱਲੋ ਯੂਰੀਆ ਜਿਹੜਾ, ਉਹ ਹਰੇਕ ਸਪਰੇਅ 'ਚ ਦਿੰਦਾ, ਉਹਦਾ ਅਸਰ ਗੱਟੂ ਨਾਲੋਂ ਵੀ ਦੁੱਗਣਾ ਹੁੰਦਾ, ਠੀਕ ਨਹੀਂ। ਜਿਹੜਾ ਕਿੱਲੋ ਕਿੱਲੋ ਆਪਾਂ ਸਪਰੇਅ ਦੇ ਵਿੱਚ ਅਸਰ ਦਿੰਦੇ ਆ ਨਾ, ਉਹ ਰਿਜ਼ਲਟ ਬਹੁਤ ਬੈਨੀਫਿਟ ਆ ਉਹਦਾ, ਕਿ ਉਹਦੇ ਨਾਲ ਤੁਹਾਡੇ ਨਾ ਆਲੂ ਵਧਣੋਂ ਨਹੀਂ ਰੁਕਦੇ ਉਹ ਉਨੇ ਕੁ ਯੂਰੀਏ ਦੇ ਨਾਲ। ਕਿ ਜਦੋਂ ਜਦੋਂ ਤੁਸੀਂ ਬੇਲ ਵੱਡੀ ਹੋ ਗਈ, ਜਦੋਂ ਤੁਸੀਂ ਉਦੋਂ ਉਹਦੇ ਉੱਤੇ ਰਿਓ ਸੱਟ ਦਿੰਦੇ ਹੋ, ਉਹ ਬੇਲ ਵਧਣ ਫੇਰ ਲੱਗ ਜਾਂਦੀ ਆ। ਇਹ ਚੀਜ਼ਾਂ ਦੀ ਪ੍ਰੋਬਲਮ ਬਹੁਤ ਆਉਂਦੀ ਆ, ਠੀਕ ਨਹੀਂ। ਤੇ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਬਾਕੀ ਤਾਂ ਹੁਣ ਮੈਂ ਤੁਹਾਨੂੰ ਦਵਾਈਆਂ ਸਾਰੀਆਂ ਦੱਸਤੀਆਂ ਤੇ ਤੁਸੀਂ ਆਪਦੀਆਂ ਨੋਟ ਕਰ ਲਿਓ ਵੀਰ ਬਣੇ ਹਨਾ, ਜਿਹੜੇ ਵੀਰ ਨਵੇਂ ਆ ਉਹ ਸਾਰੇ ਨੋਟ ਕਰ ਲੈਣ। ਬਸ ਇਹ ਦਵਾਈਆਂ ਕਰ ਦਿਓ, ਮੈਂ ਨਹੀਂ ਕਹਿੰਦਾ ਵੀਰੇ ਕੋਈ ਹੋਰ ਚੀਜ਼ਾਂ ਕਰਨ ਦੀ ਲੋੜ ਆ। ਹਾਂ, ਜਿਹੜੀਆਂ ਕੋਈ ਤਾਕਤ ਵਾਲੀਆਂ ਤੁਹਾਡਾ ਮਨ ਕਰਦਾ ਕਿ ਕੋਈ ਤਾਕਤ ਵਾਲੀ ਹੋਰ ਪਾਉਣੀ ਆ ਆਪਾਂ ਵਿੱਚ, ਉਹ ਤੁਸੀਂ ਜੋ ਮਰਜ਼ੀ ਐਡ ਕਰ ਸਕਦੇ ਹੋ, ਪਰ ਤੁਸੀਂ ਇਹ ਦਵਾਈਆਂ ਕਰ ਦਿਓ, ਤੁਹਾਡਾ ਆਲੂ ਝਾੜ ਵੀ ਨਹੀਂ ਘੱਟ ਨਿਕਲੂ, ਪੂਰਾ ਸਹੀ ਹੋਊਗਾ। ਜਿਹੜੀ ਆਪਣੀ ਆਲੂ ਦੀ ਗੱਲ ਹੁੰਦੀ ਆ ਨਾ ਵੀਰੇ, ਆਲੂ ਦੀ ਜਰਮੀਨੇਸ਼ਨ ਤੇ ਹੰਡਰਡ ਪਰਸੈਂਟ ਫਰਕ ਪੈ ਜਾਂਦਾ। ਜੇ ਤੁਹਾਡੀ ਜਰਮੀਨੇਸ਼ਨ ਸੌ ਪਰਸੈਂਟ ਸਹੀ ਆ ਤਾਂ ਸਾਰਾ ਕੁਝ ਸਹੀ ਆ। ਰਲਾ ਲਈ ਦਵਾਈ?
ਉੱਪਰ ਉੱਥੇ ਲਾਣਾ ਲਓ।
ਪਾਣੀ ਹੈਗਾ?
ਪਾਣੀ ਫੁੱਲ।
ਫਿਰ ਹੁਣ ਕੱਲੀ ਇੱਕੋ ਹੀ ਦਈ ਦਵਾਈ?
ਨਹੀਂ, ਇਹਦੇ ਵਿੱਚ
ਪਾ ਲਿਆ ਸਰ ਇਰਸ਼ਾਦ ਨੂੰ ਪਤਾ ਵਾ ਵੀ ਉਹ ਇਹ ਤਾਂ ਇਹ ਤੇਲੇ ਵਾਲੀ ਆ ਬਸ, ਇਹ ਇੱਕ ਬੋਤਲ ਇੱਕ ਕਿੱਲੇ ਦੀ।
ਅੱਛਾ।
ਹਾਂ, ਇਹ ਛੇ ਲੈ ਜਾ ਬਸ ਬਸ। ਇਹ ਕਿਲੋ ਵਾਲਾ ਪੈਕਟ ਐਮ ਪੰਤਾਲੀ? ਹਾਂ, ਇਹ ਸਾਢੇ ਤਿੰਨ ਪੈਣੇ ਆ ਮਤਲਬ ਇੱਕ ਇੱਕ ਕਿੱਲੇ ਦੇ। ਦਿਖਾਈ ਉਰੇ, ਐਮ ਪੰਤਾਲੀ ਹੋਈ ਆ ਨਾ? ਹਾਂ, ਇਹ ਐਮ ਪੰਤਾਲੀ ਆ, ਇਹ ਸਾਢੇ ਸਾਢੇ ਤਿੰਨ ਇੱਕ ਉਹਦੇ ਪੈਣੇ ਆ। ਤੇ ਬਸ ਇੰਨਾ ਕੀ ਕੰਮ ਹੁੰਦਾ ਵਾ ਵੀਰੇ। ਸਪਰੇ ਆਲੂ ਦੇ ਜਰਮੀਨੇਸ਼ਨ ਤੇ ਬਹੁਤ ਇੰਪੈਕਟ ਪੈਂਦਾ ਵੀਰੇ, ਬਹੁਤ ਜ਼ਿਆਦਾ। ਹੁਣ ਮੈਂ ਤੁਹਾਨੂੰ ਦੱਸਾਂ, ਮੇਰੇ ਡੈ ਐਤਕੀ ਡਾਇਮੰਡ ਦੇ ਵਿੱਚ ਪ੍ਰੋਬਲਮ ਆਈ ਆ ਇਹ ਜਰਮੀਨੇਸ਼ਨ ਦੇ ਵਿੱਚ, ਐਲ ਆਰ 'ਚ ਨਹੀਂ ਆਈ। ਬਾਕੀ ਸਾਰੇ ਸੀਡ ਮੇਰੇ ਸੂ- ਪੂਰੇ ਸੋਹਣੇ ਆ। ਡੈ- ਡਾਇਮੰਡ ਦੇ ਵਿੱਚ ਇੱਕ ਦੋ ਜਗ੍ਹਾ ਪ੍ਰੋਬਲਮ ਆਈ ਆ ਹਰੇ ਹੋਣ ਦੀ। ਤੇ ਬਾਕੀ ਚਲੋ ਦੇਖੀ ਜਾਂਦਾ।